ਸਸ਼ੀ ਕਾਲਜ ਉਸਤੇ 1.24 7 ਪਿੰਚਾ ਮੁਖਸਰ ਵਿੱਚ ਬਾਲ ਸ੍ਰੋਖਿਆ ਵਿਭਾਗ ਵੱਲੋਂ ਮਿਸ਼ਨ ਜੀਵਨ ਜੋਤ ਤਹਿਤ ਇੱਕ ਸੰਵੇਦਨ ਸ਼ੁਰੂ ਪ੍ਰਾਲਾ ਕੀਤਾ ਗਿਆ ਹੈ ਇਹ ਮੁਹਿੰਮ ਚਿਲਾਬਾਲ ਸੁਰੱਖਿਆ ਅਧਿਕਾਰੀ ਸ਼ਿਵਾਨੀ ਨਾਗਪਾਲ ਅਤੇ ਉਨ੍ਹਾਂ ਦੀ ਟੀਮ ਵੱਲੋਂ ਚਲਾਈ ਗਈ ਚੈਕਿੰਗ ਦੌਰਾਨ ਕੋਈ ਵੀ ਬੱਚਾ ਭੀਖ ਮੰਗਦਾ ਦਿਖਾਈ ਨਹੀਂ ਦਿੱਤਾ ਜਿਸ ਨੂੰ ਲੈ ਕੇ ਮੰਨਿਆ ਜਾ ਰਿਹਾ ਹੈ ਕਿ ਇਹ ਮੁਹਿੰਮ ਸਫਲ ਰਹੀ ਸ਼ਿਵਾਨੀ ਨਾਗਪਾਲ ਨੇ ਦੱਸਿਆ ਹੈ ਕਿ ਭੀਖ ਮੰਗਣ ਵਾਲੇ ਬੱਚਿਆਂ ਦੀ ਸਮੱਸਿਆ ਕਾਫੀ ਸਮੇਂ ਤੋਂ ਚੱਲ ਰਹੀ ਸੀ ਪਰ ਲੋਕਾਂ ਦੇ ਸਹਿਯੋਗ ਨਾਲ ਹੁਣੇ ਦ੍ਰਿਸ਼્ય ਦਿਨੋ ਦਿਨ ਘਟਦਾ ਜਾ ਰਿਹਾ ਹੈ ਵਿਭਾਗ ਵੱਲੋਂ ਹੁਣ ਤੱਕ ਸਤਾਈ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਹੈ ਤੇ ਉਨ੍ਹਾਂ ਦੇ ਮਾਪਿਆਂ ਨੂੰ ਸਿੱਖਿਆਵਲ ਮੋਡਲ ਲਈ ਜਾਗਰੂਕ ਕੀਤਾ ਜਾ ਰਿਹਾ ਹੈ ਵਿਭਾਗ ਵੱਲੋਂ ਜੇ ਹੀਮ ਲਗਾਤਾਰ ਚੱਰੀ ਰਹਿਣ ਗਿਆ ਤਾਂ ਜੋ ਕਿਸੇ ਵੀ ਬੱਚੇ ਦਾ ਭਵਿੱਖ ਭੀਖ ਮੰਗਣ ਵਿੱਚ ਨਾ ਗੁਜ਼ਰੇ ਇਹ ਯਤਨ ਬੱਚਾ ਲਈ ਸਿਰਫ ਸੁਰੱਖਿਆ ਹੀ ਨਹੀਂ ਸਤਿਕਾਰਯੋਗ ਜੀਵਨ ਦੀ ਭਾਲ ਹੈ ਜਿਹੜੇ ਬੱਚੇ ਸੀ ਉਹਨਾਂ ਨੂੰ ਰੈਸਕਿਊ ਕਰ ਰਹੇ ਸੀ ਉਹਨਾਂ ਦੇ ਮਾਪੇ ਦਾ ਪਛਾਣ ਕਰ ਰਹੇ ਸੀ ਐਸ ਤੇ ਅਸੀਂ 25 ਬੱਚਿਆਂ ਨੂੰ ਮੁਕਸਾ ਜ਼ਿਲ੍ਹੇ ਵਿੱਚੋਂ ਹੋਂਦ ਤੇ ਕਰ ਰੈਸਕਿਊ ਕੀਤਾ ਉਹਨਾਂ ਨੂੰ ਇਸ ਚੀਜ਼ ਤੋਂ ਹਟਾ ਕੇ ਸਕੂਲਾਂ 'ਚ ਦਾਖਲ ਕਰਾਇਆ ਔਰ ਹੁਣ ਪੂਰੇ ਹਫ਼ਤੇ ਤੋਂ ਸਾਨੂੰ ਕੋਈ ਬੱਚਾ ਐਦਾਂ ਦਾ ਨਹੀਂ ਮਿਲਿਆ ਜਿਹੜਾ ਭੀਖ ਮੰਗ ਰਿਹਾ ਹੋਵੇ ਸਾਰੇ ਬੱਚੇ ਸਕੂਲ ਜਾ ਰਹੇ ਹਨ ਉਹਨਾਂ ਪੇਰੈਂਟਸ ਦੀ ਪ੍ਰੋਪਰ ਕਾਉਂਸਲਿੰਗ ਕੀਤੀ ਜਾ ਰਹੀ ਹੈ ਕੋਈ ਬੱਚਾ ਸਾਨੂੰ ਨਾ ਇੱਥੇ ਕਿ ਮਿਲਿਆ ਨਾ ਬੱਸ ਸਟੈਂਡ ਤੇ ਨਾ ਰੇਲਵੇ ਸਟੇਸ਼ਨ ਤੇ ਅਸੀਂ ਰੋਡਸ ਤੇ ਵੀ ਹੁਣ ਚੱਕਰ ਕੱਢ ਕੇ ਆਏ ਹਾਂ ਕੋਈ ਬੱਚਾ ਪਿਛਲੇ ਹਫਤੇ ਤੋਂ ਸਾਨੂੰ ਨਹੀਂ ਮਿਲ ਰਿਹਾ ਜੀ ਸਾਰੇ ਬੱਚੇ ਸਕੂਲ ਜਾ ਰਹੇ ਹਨ ਪਰਵਾਹ ਤੋਂ ਗੱਲਬਾਤ ਹੁੰਦੀ ਹੈ ਕਿ ਜਦੋਂ ਪਹਿਲਾਂ ਰੈਸਪੀ ਕਿਹੜੇ ਬੱਚੇ ਕੀ ਕਹਿੰਦੇ ਪਰਿਵਾਰ ਅੱਜ ਦੀ ਪਰਿਵਾਰ ਹੁਣ ਸਾਡੇ ਨਾਲ ਸਹਿਮਤ ਅਸੀਂ ਪ੍ਰੋਪਰ ਉਹਨਾਂ ਦੀ ਕਾਉਂਸਲਿੰਗ ਕੀਤੀ ਹੈ ਸਾਰੇ ਬੱਚੇ ਸਕੂਲ ਜਾ ਰਹੇ ਹੈ ਤੇ ਪਰਵਾਹ ਨੂੰ ਸਮਝਾਇਆ ਗਿਆ ਕਿ ਉਹ ਬੱਚਿਆਂ ਨੂੰ ਪੀਖ ਨਾ ਮੰਗਵਾਣ ਉਹਨਾਂ ਨੂੰ ਸਕੂਲ ਭੇਜਨ ਉਹ ਕਿਸ ਤਰ੍ਹਾਂ ਮੁਸਲਸੁਬਾ ਜਦੋਂ ਇਹ ਹੋਇਆ ਚਾਰ ਜਿੱਤੀ ਸੀ ਕਿੱਟਾ ਬੱਚੇ ਸਕੂਲ ਜਾ ਰਹੇ ਸਾਨੂੰ ਵੀ ਇੱਕ ਬਹੁਤ ਤਸੱਲੀ ਮਿਲਦੀ ਹੈ ਆਪਦੀ ਮਨ ਨੂੰ ਵੀ ਸਕੂਨ ਮਿਲਦਾ ਵੀ ਕਿਸੇ ਵੀ ਬੱਚੇ ਦਾ ਜੇ ਅਸੀਂ ਜੀਵਨ ਸਦਾਰ ਸਕੀਏ ਜਿੱਦਾਂ ਸਾਡੇ ਮੈਡਮ ਹੈਗੇ ਆ ਜੀ ਮਿਨਿਸਟਰੀ ਡਿਸਟ੍ਰਿਕਟ ਮੈਡਮ ਹੈਗੇ ਆ ਬਲਜੀਤਪੁਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਰਾ ਕੁਝ ਕਰ ਰਹੇ ਆ ਤੋਂ ਸਾਡਾ ਈਵਨ ਕਿ ਅਸੀਂ ਜਦੋਂ ਲੋਟ ਚਿੱਲੇ ਵਿੱਚ ਕੀਤਾ ਸੀਗਾ ਲੋਟ ਦੇ ਵਿੱਚ ਕਿ ਅਸੀਂ ਬਲੋਕ ਵਿੱਚ ਤਾਂ ਮੈਮ ਖੁਦ ਆਏ ਸੀ ਮੈਮ ਨੇ ਬੱਚੇ ਨਾਲ ਗੱਲਬਾਤ ਕੀਤੀ ਬੱਚਿਆਂ ਨੂੰ ਸਮਝਾਇਆ ਉਹਨਾਂ ਦੇ ਕਹਿਨ ਤੇ ਉਹਨਾਂ ਦੇ ਪੇਰੈਂਟਸ ਨੇ ਵੀ ਉਹਨਾਂ ਦੀ ਗੱਲ ਸੁਣੀ ਤੇ ਬੱਚਾ ਨੂੰ ਸਕੂਲ ਲਗਾਤਾ ਜੀ। ਕਈ ਵਾਰ ਵਿਰੋਧ ਹੋਇਆ ਉਹ ਤੋਂ ਕਿਸ ਤੋਂ ਮਹਿਸੂਸ ਹੋ ਗਈ ਜਦੋਂ ਵਿਰੋਧ ਹੁੰਦਾ ਸੀ ਕਿਉਂ ਮੈਂ ਬੱਸ ਦੇਖੋ ਵਿਰੋਧ ਤਾਂ ਜਦੋਂ ਆਪਾਂ ਇੱਕ ਚੀਜ਼ ਨੂੰ ਉਹਨਾਂ ਦੀ ਰੋਜ਼ੀ-ਰੋਟੀ ਨੂੰ ਖੋਵਾਂਗੇ ਉਹਨਾਂ ਨੂੰ ਲੱਗਦਾ ਕਿ ਬੱਚੇ ਉਹਨਾਂ ਨੂੰ ਇੰਨੀ ਅਰਨਿੰਗ ਕਰਕੇ ਦੇ ਰਹੀ ਸੀ ਕਮਾ ਕੇ ਦੇ ਰਹੀ ਸੀ। ਇਹ ਕੋਈ ਪ੍ਰਦਰਸ਼ਨ ਤਾਂ ਹੁੰਦਾ ਜੀ। ਪਰ ਹੁਣ ਸਾਨੂੰ ਲੋਕਾਂ ਦਾ ਪੂਰਾ ਸਪੋਰਟ ਮਿਲਿਆ ਸਹਿਯੋਗ ਹੈ। ਮੈਮ ਜਿਆਦਾ ਤੋਂ ਕਰਨਾ ਜਿਹੜਾ ਮਿਸ਼ਨ ਸੀ ਜੀ ਉਹਨੂੰ ਜੋੜਦੇ ਹੋ ਤੇ ਤੱਕ ਕਿੰਨੀ ਕਿ ਸਫਲਤਾ حاصل ਹੋਈ ਆ।

ਅਸੀਂ ਵੀ ਉਸਦਾ ਪਹਿਲਾਂ ਸੀ ਰੇਲਵੇ ਸਟੇਸ਼ਨ ਕੋਟਾ ਰੋਡ ਬਾਈਪਾਸ ਕਰਦੇ ਹੋਏ ਅੱਥੇ ਆਇਆ ਜੀ ਬੱਸ ਸਟੈਂਡ ਤੇ ਕੋਈ ਬੱਚਾ ਨਹੀਂ ਮਿਲਿਆ ਲਗਾਤਾਰ ਜਾਰੀ ਰਹਿ ਗਿਆ ਜੀ ਲਗਾਤਾਰ ਜਾਰੀ ਰਹਿ ਗਿਆ ਮੈਂ ਆ ਬੱਸ ਸਭ ਨੂੰ ਇਹ ਅਪੀਲ ਕਰਦੇ ਆ ਕਿ ਜੇ ਕੋਈ ਬੱਚਾ ਤੁਹਾਨੂੰ ਬਾਲ ਪਿੱਛਾ ਕਰਦਾ ਮਿਲਦਾ ਹੈ इवन ਕਿ ਬਾਲ ਮਸੂਲੀ ਕਰਦਾ ਵੀ ਮਿਲਦਾ ਹੈ ਤਾਂ ਤੁਸੀਂ 1098 1098 ਤੇ ਅਸੇ ਸੂਚਨਾ ਦੇ ਸਕਦੇ ਨਹੀਂ ਹੁਣ ਹੈ ਨਹੀਂ ਕਿ ਜੀ ਪਹਿਲਾਂ ਬਹੁਤ ਸੀਗੇ ਸੀ ਸਟੈਂਡ ਦੇ ਵਿੱਚ ਇਹਨਾਂ ਪਰੇਸ਼ਾਨ ਕਰਦੇ ਸੀ ਬੱਚੇ ਹੁਣ ਹੈ ਨਹੀਂ ਕਿ ਜਿਹੜੇ ਸਰਕਾਰ ਵੱਲੋਂ ਇਹ ਮੀਮ ਚਲਾਈ ਗਈ ਹੈਗੀ ਕਿਵੇਂ ਦੇਖਦੇ ਹੋ ਸਹੀ ਹੈ ਜੀ ਨਾਮ ਸਹੀ ਹੈ ਵਧੀਆ ਗਰੀਬ ਬੱਚੇ ਵਿਚਾਰੇ ਪੜ੍ਹ ਲਿਖ ਜਾਣਗੇ ਜੇ ਕਿਸੇ ਰਮਾਣਾ ਮਾਤਾ ਨਹੀਂ ਤਾਂ ਮਾਪਿਆਂ ਨੇ ਉਹਨਾਂ ਨੂੰ ਆਖਿਆ ਸੀ ਜੀ ਮਾਰੇ ਕਮਾਤੇ ਲਾਛਾ ਜੀ ਜਿਹੜਾ ਲਾਛਾ ਸੀ ਉਹਨਾਂ ਨੇ ਜਿਹੜਾ ਕੋਈ ਖਮਕਣ ਤੇ ਲਾਛਾ ਚਾ ਚੰਗਾ ਫੈਸਲਾ ਹੈ ਹਾਂ ਚੰਗਾ ਫੈਸਲਾ ਹੈ ਸਰਕਾਰ ਚੰਗੀ ਹੈ ਠੀਕ ਹੈ ਸਰਕਾਰ